ਹਾਂਜੀ ਦੋਸਤੋ, ਤੇ ਰੋਜ਼ਾ ਸ਼ਰੀਫ ਤੋਂ ਆ ਰਹੇ ਸੀਗੇ, ਹੁਣ ਤੁਹਾਨੂੰ ਦਿਖਾਉਂਦੇ ਆ ਕਿ ਬਿਲਕੁਲ ਨਜ਼ਦੀਕ ਰੇਲਵੇ ਸਟੇਸ਼ਨ ਦੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ, ਵਰਲਡ ਦੀ ਸਭ ਨਾਲੋਂ ਮਹਿੰਗੀ ਤੇ ਪਵਿੱਤਰ ਧਰਤੀ, ਜਿਸ ਦਾ ਪੂਰੇ ਵਰਲਡ ਤੇ ਨਾਂ ਹੈ। ਔਰ ਇਸ ਧਰਤੀ ਨੂੰ ਜਿਹੜਾ ਵੀ ਕੋਈ ਭੈਣ ਭਰਾ ਇੱਥੇ ਤੋਂ ਗੁਜ਼ਰਦਾ, ਦੇਖੋ ਖੜ ਕੇ ਜਾਂਦਾ ਔਰ ਪ੍ਰਣਾਮ ਕਰਕੇ ਜਾਂਦਾ ਨਾ ਸ਼ਹੀਦਾਂ ਨੂੰ। ਪਰ ਮੈਂ ਤੁਹਾਨੂੰ ਹੁਣ ਲੈ ਚੱਲਦਾ ਬਿਲਕੁਲ ਨਜ਼ਦੀਕ ਰੇਲਵੇ ਸਟੇਸ਼ਨ ਤੇ ਕਿ ਉੱਥੇ ਆ ਦੇਖੋ ਉਹ ਵੀਰ ਵੀ ਟਰੈਕਟਰ ਖੜਾ ਕੇ ਪ੍ਰਣਾਮ ਕਰਨ ਲਈ ਆਇਆ ਸ਼ਹੀਦਾਂ ਨੂੰ। ਲੈ ਚੱਲਦਾ ਬਿਲਕੁਲ ਨਜ਼ਦੀਕ ਰੇਲਵੇ ਸਟੇਸ਼ਨ ਆ, ਜਿਹਨੂੰ ਕਿ ਕਿੰਨਾ ਹੰਕਾਰ ਆ ਔਰ ਉਸ ਦੇ ਰੇਲਵੇ ਮਿਨਿਸਟਰ ਨੂੰ ਕਿੰਨਾ ਹੰਕਾਰ ਹੋਊਗਾ ਜਿਹੜਾ ਇੱਥੇ ਸ਼ਹੀਦਾਂ ਦੀ ਪਵਿੱਤਰ ਧਰਤੀ ਦੇ ਨਾਲ ਲੱਗਦੇ ਰੇਲਵੇ ਸਟੇਸ਼ਨ ਤੇ ਟ੍ਰੇਨ ਨਹੀਂ ਰੁਕਵਾ ਰਹੇ ਹੈਗੇ। ਆ ਜਾਓ ਚੱਲਦੇ ਹਾਂ। ਹਾਂਜੀ ਦੋਸਤੋ, ਮੈਂ ਤੁਹਾਨੂੰ ਪਹਿਲਾਂ ਸਭ ਨਾਲੋਂ ਪਹਿਲਾਂ ਦਿਖਾਇਆ ਕਿ ਇਸ ਰੇਲਵੇ ਸਟੇਸ਼ਨ ਦੇ ਲਾਗੇ ਰੋਜ਼ਾ ਸ਼ਰੀਫ ਆ, ਜਿੱਥੇ ਕਿ ਬਹੁਤ ਸਾਰੇ ਭੈਣ ਭਰਾ ਰੋਜ਼ਾ ਸ਼ਰੀਫ ਦੇ ਵਿੱਚ ਆਉਂਦੇ ਆ, ਇੱਕ ਧਾਰਮਿਕ ਸਥਾਨ ਆ। ਔਰ ਸੈਕੰਡਲੀ ਇਸ ਰੇਲਵੇ ਸਟੇਸ਼ਨ ਦੇ ਨਾਲ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਆ, ਪਵਿੱਤਰ ਸਥਾਨ ਆ, ਉੱਥੇ ਬਹੁਤ ਸਾਰੀਆਂ ਸੰਗਤਾਂ ਮੱਥਾ ਟੇਕਣ ਲਈ ਆਉਂਦੀਆਂ। ਪਰ ਮੈਂ ਤੁਹਾਨੂੰ ਹੁਣ ਗਰਾਊਂਡ ਰਿਐਲਿਟੀ ਦਿਖਾਊਂਗਾ ਦੋਸਤੋ ਕਿ ਇੱਥੇ ਰੋਪੜ ਤੋਂ ਚੱਲਣ ਵਾਲੀਆਂ ਟ੍ਰੇਨਾਂ ਨਹੀਂ ਰੁਕਦੀਆਂ ਹੈਗੀਆਂ, ਜੋ ਕਿ ਕਦੇ ਵੀ ਕਿਸੇ ਵੀ ਐਮਪੀ ਨੇ ਸੰਸਦ ਦੇ ਵਿੱਚ ਮੁੱਦਾ ਨਹੀਂ ਚੱਕਿਆ। ਇਹ ਮੈਂ ਗਰਾਊਂਡ ਰਿਐਲਿਟੀ ਤੁਹਾਨੂੰ ਦਿਖਾਊਂਗਾ ਦੋਸਤੋ। ਆਹ ਦੇਖੋ ਦੋਸਤੋ, ਗਰਾਊਂਡ ਰਿਐਲਿਟੀ ਦਿਖਾਉਂਦਾ ਕਿ ਰੇਲਵੇ ਸਟੇਸ਼ਨ ਫਤਿਹਗੜ੍ਹ ਸਾਹਿਬ ਬਿਲਕੁਲ ਗੁਰਦੁਆਰੇ ਦੇ ਸਾਹਿਬ ਦੇ ਨਜ਼ਦੀਕ ਆ, ਪਰ ਉਹ ਦੇਖੋ ਟ੍ਰੇਨ ਆ ਗਈ, ਪਰ ਇੱਥੇ ਦੋਸਤੋ ਰੁਕਣੀ ਨਹੀਂ ਹੈਗੀ। ਇਹ ਦੋਸਤੋ ਕੋਈ ਛੋਟਾ ਮੁੱਦਾ ਨਹੀਂ ਹੈਗਾ, ਬਹੁਤ ਵੱਡਾ ਮੁੱਦਾ। ਔਰ ਵਰਲਡ ਦੀ ਸਭ ਨਾਲੋਂ ਪਵਿੱਤਰ ਤੇ ਮਹਿੰਗੀ ਧਰਤੀ ਹੋਵੇ, ਜਿਸ ਦਾ ਪੂਰੇ ਵਰਲਡ ਤੇ ਨਾਂ ਹੋਵੇ, ਤੇ ਉੱਥੇ ਦੋਸਤੋ ਟ੍ਰੇਨ ਨਾ ਰੁਕੇ, ਫਿਰ ਫਰਕ ਤਾਂ ਪੈਂਦਾ ਦੋਸਤੋ, ਫਰਕ ਤਾਂ ਪੈਂਦਾ। ਆਹ ਦੇਖੋ ਬਿਲਕੁਲ ਨਜ਼ਦੀਕ, ਆਹ ਦੇਖੋ ਇਸ ਟ੍ਰੇਨ ਨੂੰ ਕਿੰਨਾ ਹੰਕਾਰ ਆ, ਆਹ ਰੁਕੀ ਨਹੀਂ ਦੋਸਤੋ। ਆਹ ਦੇਖ ਲਓ, ਇਹ ਸਟਾਪੇਜ ਨਹੀਂ ਹੋਈ ਇੱਥੇ। ਆਹ ਦੇਖੋ ਸਾਹਮਣੇ ਫਤਿਹਗੜ੍ਹ ਸਾਹਿਬ ਰੇਲਵੇ ਸਟੇਸ਼ਨ, ਗੁਰਦੁਆਰਾ ਸਾਹਿਬ ਬਿਲਕੁਲ ਨਜ਼ਦੀਕ ਆ, ਲੇਕਿਨ ਟ੍ਰੇਨ ਨਹੀਂ ਰੁਕੀ ਦੋਸਤੋ। ਆਹ ਦੇਖੋ, ਅੱਜ ਦੀ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਵੱਧ ਤੋਂ ਵੱਧ ਸ਼ੇਅਰ ਕਰਨਾ। ਆਹ ਦੇਖੋ, ਆਹ ਗਰਾਊਂਡ ਰਿਐਲਿਟੀ ਆ, ਆਹ ਤੁਹਾਨੂੰ ਦਿਖਾ ਦਿੰਦਾ ਲੈ, ਟ੍ਰੇਨ ਨਹੀਂ ਰੁਕਦੀ ਦੱਸੋ ਹੈਂ। ਔਰ ਐਮਪੀ ਸਾਹਿਬ ਉੱਥੇ ਜਾ ਕੇ ਪੰਜ ਸਾਲ, ਮੈਂ ਸਵਾਲ ਕਰਨਾ ਚਾਹੁੰਦਾ ਐਮਪੀ ਸਾਹਿਬ ਨੂੰ ਕਿ ਤੁਸੀਂ ਕੀਤਾ ਕੀ ਆ ਫਤਿਹਗੜ੍ਹ ਸਾਹਿਬ ਲਈ, ਮੈਨੂੰ ਦੱਸ ਤਾਂ ਦਿਓ। ਇਹ ਮੇਰਾ ਪਹਿਲਾ ਸਵਾਲ ਸੀ ਕਿ ਸ਼ਹੀਦਾਂ ਦੀ ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਤੇ ਟ੍ਰੇਨ ਤਾਂ ਰੁਕਦੀ ਨਹੀਂ ਹੈ।
ਹਾਂਜੀ ਦੋਸਤੋ, ਮੈਂ ਤੁਹਾਨੂੰ ਗਰਾਊਂਡ ਰਿਐਲਿਟੀ ਦਿਖਾਈ ਹੈ ਦੋਸਤੋ ਫਤਿਹਗੜ੍ਹ ਸਾਹਿਬ ਦੀ, ਕਿ ਸ਼ਹੀਦਾਂ ਦੀ ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਨਾਲ ਲੱਗਦੇ ਰੇਲਵੇ ਸਟੇਸ਼ਨ ਤੇ ਟ੍ਰੇਨ ਨਹੀਂ ਰੁਕਦੀ। ਹੁਣ ਕਈ ਵੀਰਾਂ ਨੇ ਕਮੈਂਟ ਕਰਨੇ ਆ ਕਿ ਇਹ ਤਾਂ ਪੈਸੇਂਜਰ ਟ੍ਰੇਨ ਨਹੀਂ ਹੈ, ਇਹ ਸੁਪਰ ਫਾਸਟ ਟ੍ਰੇਨ ਆ। ਦੋਸਤੋ, ਗੱਲ ਇਹ ਆ ਕਿ ਜੇ ਇੱਥੇ ਘੱਟੋ ਘੱਟ ਜੇ ਜ਼ਿਆਦਾ ਨਹੀਂ ਰੁਕ ਸਕਦੀ, ਘੱਟੋ ਘੱਟ ਤੀਹ ਸਕਿੰਟੀ ਦੀ ਬ੍ਰੇਕ ਲਾ ਲਵੇ ਟ੍ਰੇਨ, ਤਾਂ ਟ੍ਰੇਨ ਦਾ ਕੀ ਘਸ ਜੂਗਾ? ਤੇ ਉੱਥੇ ਜਿਹੜੇ ਬੈਠੇ ਨੇ ਐਮਪੀ ਬੈਠੇ ਨੇ ਸੰਸਦ ਦੇ ਵਿੱਚ, ਤੇ ਉਹਨਾਂ ਦਾ ਕੀ ਘਸ ਜੂਗਾ? ਸੋ ਮੇਰਾ ਸਵਾਲ ਇਹੀ ਆ। ਸੋ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ ਚਾਹੁੰਦਾ, ਇਹ ਕੋਈ ਛੋਟਾ ਮੋਟਾ ਮੁੱਦਾ ਨਹੀਂ ਹੈਗਾ, ਇਹ ਸਵਾਲ ਆ ਸਾਡਾ, ਇਹ ਜਨਤਾ ਦਾ ਸਵਾਲ ਆ, ਲੋਕਾਂ ਦਾ ਸਵਾਲ ਆ, ਨੌਜਵਾਨਾਂ ਦਾ ਸਵਾਲ ਆ। ਤੇ ਐਮਪੀ ਸਾਹਿਬ ਵੀ ਮੈਨੂੰ ਜਵਾਬ ਜ਼ਰੂਰ ਦੇਣ ਕਿ ਇਹ ਸ਼ਹੀਦਾਂ ਦੀ ਪਵਿੱਤਰ ਧਰਤੀ ਤੇ ਟ੍ਰੇਨ ਕਿਉਂ ਨਹੀਂ ਰੁਕ ਰਹੀ ਹੈ? ਕਿ ਤੁਸੀਂ ਕੋਈ ਐਪਲੀਕੇਸ਼ਨ ਸਬਮਿਟ ਕੀਤੀ ਜਾਂ ਸੰਸਦ ਦੇ ਵਿੱਚ, ਲੋਕ ਸਭਾ ਦੇ ਵਿੱਚ ਤੁਸੀਂ ਇਸ ਇਹ ਮੁੱਦਾ ਚੱਕਿਆ ਕਿ ਮੈਂ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੋਂ ਆ, ਕਿ ਉੱਥੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਨਾਲ ਲੱਗਦਾ ਰੇਲਵੇ ਸਟੇਸ਼ਨ ਆ, ਜੋ ਕਿ ਬਿਲਕੁਲ ਨਜ਼ਦੀਕ ਆ, ਜੋ ਮੈਂ ਤੁਹਾਨੂੰ ਵੀਡੀਓ 'ਚ ਸਾਰਾ ਦਿਖਾਤਾ, ਕਿ ਇਹ ਇੱਥੇ ਟ੍ਰੇਨ ਨਹੀਂ ਰੁਕਦੀ ਹੈ, ਕਿ ਟ੍ਰੇਨ ਕਿਉਂ ਨਹੀਂ ਰੁਕਦੀ ਹੈ? ਇਹ ਤੁਸੀਂ ਉੱਥੇ ਕੋਈ ਤੁਹਾਡੇ ਕੋਲ ਵੀਡੀਓ ਹੋਵੇ ਐਮਪੀ ਸਾਹਿਬ ਕੋਲ, ਤਾਂ ਸਾਨੂੰ ਉਹ ਵੀ ਜ਼ਰੂਰ ਦਿਖਾਇਓ। ਜੇਕਰ ਤੁਹਾਡੇ ਕੋਲ ਕੋਈ ਰਿਟਨ ਦੇ ਵਿੱਚ ਲੈਟਰ ਹੋਵੇ ਕਿ ਹਾਂ, ਤੁਹਾਡੀ ਤਾਂ ਬਾਈ ਮੰਨੀਓ ਨਹੀਂ ਹੈ ਉਹਨਾਂ ਨੇ, ਵੀ ਤੁਹਾਡੀ ਟ੍ਰੇਨ ਰੋਕੀ ਨਹੀਂ ਹੈ, ਵੀ ਸਾਡਾ ਤਾਂ ਉੱਥੇ ਜ਼ੋਰ ਨਹੀਂ ਚੱਲਿਆ, ਤਾਂ ਉਹ ਵੀ ਜ਼ਰੂਰ ਸਪਸ਼ਟੀਕਰਨ ਜ਼ਰੂਰ ਦਿਓ, ਕਿਉਂਕਿ ਜਨਤਾ ਹੁਣ ਸਵਾਲ ਪੁੱਛਦੀ ਆ ਫਤਿਹਗੜ੍ਹ ਸਾਹਿਬ ਦੀ। ਤੇ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਮਨ ਫਤਿਹਗੜ੍ਹ।